SarDarni Voice two point five YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਇੱਕ ਰਾਤ। ਮੈਨੂੰ ਪੱਕਾ ਯਕੀਨ ਹੈ, ਉਹ ਉੱਦਲ ਗਈ ਹੈ। ਦੂਜਾ ਦਿਨ ਹੋ ਗਿਆ, ਮੈਂ ਉਹਨੂੰ ਪਿੰਡ ਵਿੱਚ ਨਹੀਂ ਤੱਕਿਆ ਤੇ ਕੱਲ੍ਹ ਦੀ ਤਾਂ ਉਹ ਭੱਠੀ 'ਤੇ ਦਾਣੇ ਭੁਨਾਉਣ ਨਹੀਂ ਆਈ। ਉੱਦਲੀ ਨਹੀਂ ਐ ਯਾਰ, ਲਾਗੇ ਦੇ ਪਿੰਡ ਲੱਗਦਿਆਂ ਦੇ ਵਿਆਹ 'ਤੇ ਗਈ ਹੋਈ ਐ। ਪਰ ਕਿਹੜੇ ਵੇਲੇ ਗਈ ਸੀ? ਮੈਂ ਤਾਂ ਸਾਰੀ ਦਿਹਾੜ ਗਲੀ ਦੀ ਗੁੱਠ ਨਾਲ ਖਲੋਤਾ ਰਿਹਾ ਹਾਂ। ਸਰਘੀ ਵੇਲੇ ਗਈ ਸੀ, ਹੋਰ ਕਿਹੜੇ ਵੇਲੇ? ਰਾਤ ਨੂੰ ਮੁੜ ਵੀ ਆਈ ਸੀ। ਅੱਜ ਰਾਤੀਂ ਫੇਰ ਆਵੇਗੀ। ਤੈਨੂੰ ਯਕੀਨ ਨਹੀਂ ਆਉਂਦਾ ਤਾਂ ਮੇਰੇ ਨਾਲ ਚੱਲ ਕੇ ਦੇਖ ਲਵੀਂ। ਮਲਕਾ ਦੇ ਸਲੀਮ ਨੇ ਸੁਨਿਆਰਿਆਂ ਦੇ ਗੁਲਾਮ ਰਸੂਲ ਨੂੰ ਦੱਸਿਆ, ਜਿਹੜਾ ਉਹਦਾ ਗੂੜ੍ਹਾ ਯਾਰ ਸੀ। ਦੋਵਾਂ ਦਾ ਬੜਾ ਪੱਕਾ ਯਾਰਾਨਾ ਸੀ। ਪਿੰਡ ਵਿੱਚ ਕੋਈ ਵੀ ਚੰਗਾ ਮੰਦਾ ਕੰਮ ਕਰਨਾ ਹੋਵੇ, ਦੋਵੇਂ ਨਾਲ-ਨਾਲ ਹੁੰਦੇ ਸਨ। ਸਲੀਮ ਉਹਨਾਂ ਨੂੰ ਦੱਸ ਰਿਹਾ ਸੀ, "ਕੁਫ਼ਤਾ ਵੇਲੇ ਚੌਧਰੀਆਂ ਦਿਆਂ ਟਿੰਡਿਆਂ ਵਿੱਚ ਵੜ ਜਾਵਾਂਗਾ ਤੇ ਤੈਨੂੰ ਨਾਲ ਵਾਲੀ ਪੈਲੀ ਵਿੱਚ ਬਿਠਾ ਦਿਆਂਗਾ। ਜਦੋਂ ਅਖ਼ੀਰਲੀ ਬੱਸ ਲੰਘ ਜਾਵੇਗੀ ਤੇ ਸਾਰੇ ਬੰਦੇ ਸੌਂ ਜਾਣਗੇ, ਉਹ ਮੋਚੀਆਂ ਦੀ ਬੈਠਕ ਵਿੱਚੋਂ ਲੰਘ ਕੇ ਮੌਲਵੀ ਦੀ ਹਵੇਲੀ ਵਿੱਚ ਆ ਜਾਵੇਗੀ। ਕੋਈ ਜਾਗ ਪਿਆ ਤਾਂ ਆਖੇਗੀ, ਦੰਦ ਨੂੰ ਪੀੜ ਸੀ, ਦਮ ਕਰਾਣ ਲਈ ਆਈ ਹਾਂ। ਪਰ ਅੱਧੀ ਰਾਤ ਦੰਦ ਪੀੜ? ਓਏ ਆਹੋ, ਵੱਡੇ ਮੌਲਵੀ ਸਾਹਬ ਹੁਣੀਂ ਆਖਦੇ ਨੇ, ਤ੍ਰੀਮਤਾਂ ਨੂੰ ਰਾਤ ਵੇਲੇ ਹੀ ਆਰਾਮ ਆਉਂਦਾ ਏ। ਹੱਬ ਦੇ ਬੜੇ ਨੇਕ ਬੰਦੇ ਨੇ। ਇੱਕ ਵਾਰੀ ਮੇਰੀ ਭੈਣ ਨੂੰ ਮਿਰਗੀ ਹੋ ਗਈ ਸੀ, ਅਸਾਂ ਅੱਧੀ ਰਾਤ ਨੂੰ ਉਹਨਾਂ ਨੂੰ ਜਗਾ ਕੇ ਲਿਆਂਦਾ ਸੀ। ਵਿਚਾਰਿਆਂ ਕੱਲ੍ਹ ਮੁਕੱਲਿਆਂ ਦੇ ਅੰਦਰ ਵੜ ਕੇ ਕੁੰਡੀ ਲਾ ਲਈ ਸੀ। ਬਾਹਰ ਤਦੋਂ ਨਿਕਲੇ ਜਦੋਂ ਜੰਨਤ ਠੀਕ-ਠਾਕ ਹੋ ਗਈ ਸੀ। ਅੱਛਾ ਛੱਡ ਪਰ੍ਹੇ, ਫੇਰ ਕੀ ਕਰੇਗੀ ਉਹ? ਫੇਰ ਅਸਾਂ ਦੋਹਾਂ ਨੇ ਇੰਜ ਮਿੱਥਿਆ ਏ ਕਿ ਉਹ ਮੌਲਵੀਆਂ ਦੀ ਹਵੇਲੀ ਵਿੱਚੋਂ ਲੰਘ ਕੇ ਹਕੀਮਾਂ ਦੇ ਵਿਹੜੇ ਵਿੱਚ ਆ ਜਾਵੇਗੀ। ਉਹਨਾਂ ਦਾ ਪੁੱਤਰ ਸ਼ੇਰਾ ਦਵਾਈਆਂ ਵਾਲੇ ਕਮਰੇ ਵਿੱਚ ਇਕੱਲਾ ਹੁੰਦਾ ਏ। ਕਿਸੇ ਨੂੰ ਸ਼ੱਕ ਹੋਇਆ ਤਾਂ ਸ਼ੇਰੇ ਨੂੰ ਆਵਾਜ਼ ਮਾਰ ਕੇ ਜਗਾ ਲਵੇਗੀ ਤੇ ਆਖੇਗੀ, ਮੈਨੂੰ ਜ਼ੁਕਾਮ ਹੋ ਗਿਆ ਏ, ਦਵਾਈ ਲੈਣ ਆਈ ਆਂ। ਅੱਗੇ ਮਰਾਸੀਆਂ ਦਾ ਘਰ ਆ ਜਾਵੇਗਾ। ਉਹਨਾਂ ਦੇ ਪਸਾਰ ਦੀ ਥੰਮ੍ਹੀ ਨੂੰ ਭੱਜਿਆਂ ਵਾਹਵਾ ਦਿਹਾੜੇ ਹੋ ਗਏ ਨੇ। ਪਸਾਰ ਦਾ ਇੱਕ ਅਡਾਨ ਕੀ ਡਿੱਗਿਆ, ਲੋਕਾਂ ਨੇ ਗਲੀ ਨੂੰ ਛੱਡ ਕੇ ਪਸਾਰ ਵਿੱਚੋਂ ਲੰਘਣਾ ਸ਼ੁਰੂ ਕਰ ਦਿੱਤਾ ਏ। ਇੰਜ ਕਰਨ ਨਾਲ ਪੈਂਡਾ ਚੋਖਾ ਘਟ ਜਾਂਦਾ ਏ। ਮਰਾਸੀਆਂ ਦਾ ਦਰ ਲੰਘ ਕੇ ਤੁਹਾਡਾ ਸੁਨਿਆਰਿਆਂ ਦਾ ਘਰ ਆ ਜਾਂਦਾ ਏ। ਤੇਰਾ ਪਿਓ ਸਾਰੀ ਦਿਹਾੜੀ ਟੂਮਾਂ ਘੜ-ਘੜ ਕੇ ਐਡਾ ਥੱਕ ਜਾਂਦਾ ਏ ਕਿ ਉਹਨੂੰ ਕਿਸੇ ਸ਼ੈ ਦੀ ਕੈੜ ਖ਼ਬਰ ਨਹੀਂ ਰਹਿੰਦੀ ਤੇ ਤੇਰੀ ਮਾਂ ਵੱਡੇ ਕਮਰੇ ਵਿੱਚ ਘੁੜਾਰੇ ਮਾਰਦੀ ਰਹਿੰਦੀ ਐ। ਤੇ ਤੇਰੀ ਭੈਣ ਸ਼ਿੰਮੋ ਵਿਚਾਰੀ ਬੜੀ ਨੇਕ ਐ। ਉਹ ਪੰਜ ਨਮਾਜ਼ਣ ਪਰਲੇ ਕੋਠੇ ਵਿੱਚ ਇਕੱਲੀ ਹੁੰਦੀ ਐ। ਬੂਹੇ ਵਾਲੇ ਕਮਰੇ ਵਿੱਚ ਤੂੰ ਹੁੰਨਾ ਏਂ। ਪਰ ਤੂੰ ਤੇ ਮੈਂ ਸਰਘੀ ਦੀਆਂ ਬਾਂਗਾਂ ਤੋਂ ਪਹਿਲਾਂ ਘਰ ਹੀ ਨਹੀਂ ਜਾਂਦੇ। ਤੁਹਾਡੇ ਹਵੇਲੀ ਤੋਂ ਉਹਨੂੰ ਕਿਸੇ ਨੇ ਠਾਕਣਾ ਏ? ਓਏ ਆਹੋ, ਮੈਂ ਸਰਘੀ ਦੀਆਂ ਬਾਂਗਾਂ ਤੋਂ ਪਹਿਲੇ ਘਰ ਨਹੀਂ ਜਾਂਦਾ। ਮਰਦਾਂ ਦਾ ਘਰ ਵਿੱਚ ਕੀ ਕੰਮ ਏ? ਅਸੀਂ ਉੱਡਦੇ ਪਖੇਰੂ ਜੁ ਹੋਏ। ਪਰ ਜੇ ਮੈਂ ਘਰ ਵੀ ਹੁੰਦਾ ਵੀ ਤੇ ਲਾਡੋ ਨੂੰ ਦੇਖ ਵੀ ਲੈਂਦਾ, ਤਾਂ ਵੀ ਤੇਰੀ ਇਜਾਜ਼ਤ ਤੋਂ ਬਿਨਾਂ ਉਹਨੂੰ ਹੱਥ ਨਾ ਲਾਂਦਾ।
ਆਖ਼ਿਰ ਸਾਡੇ ਯਾਰ ਦੀ ਅਮਾਨਤ ਜੋ ਹੋਈ। ਇਹ ਸਭ ਕੁਝ ਤੇਰੀ ਮਰਜ਼ੀ ਨਾਲ ਹੋ ਰਿਹਾ ਏ। ਨਾਲੇ ਤੈਨੂੰ ਪਤਾ ਈ ਐ, ਲਾਡੋ ਕੋਈ ਚੰਗੀ ਕੁੜੀ ਨਹੀਂ। ਧੀਆਂ-ਭੈਣਾਂ ਦੀ ਅੱਖ ਵਿੱਚ ਸ਼ਰਮ-ਹਯਾ ਹੋਣੀ ਚਾਹੀਦੀ ਐ। ਪਰ ਉਹਦੀਆਂ ਅੱਖਾਂ ਤਾਂ ਬਿਲਕੁਲ ਧੋਤੀਆਂ ਹੋਈਆਂ ਨੇ। ਪਿੰਡ ਵਿੱਚ ਹੋਰ ਵੀ ਕੁੜੀਆਂ ਰਹਿੰਦੀਆਂ ਨੇ, ਪਰ ਇਹ ਕੋਈ ਵੱਖਰੀ ਸ਼ੈ ਏ।" ਸਲੀਮ ਨੇ ਫੇਰ ਦੱਸਣਾ ਸ਼ੁਰੂ ਕਰ ਦਿੱਤਾ। "ਤੁਹਾਡੀ ਹਵੇਲੀ ਤੋਂ ਬਾਅਦ ਸਾਡਾ ਘਰ ਸ਼ੁਰੂ ਹੋ ਜਾਂਦਾ ਏ। ਅਸੀਂ ਯਾਰ ਵੀ ਹਾਂ ਤੇ ਗੁਆਂਢੀ ਵੀ। ਸਾਡੀ ਹਵੇਲੀ ਦਾ ਤਾਂ ਦਾਦਕਿਆਂ ਦੇ ਜ਼ਮਾਨੇ ਤੋਂ ਬੂਹਾ ਹੀ ਕੋਈ ਨਹੀਂ। ਆਖ਼ਿਰ ਮਲਕ ਜੋ ਹੋਏ। ਪਿੰਡ ਵਿੱਚ ਕਿਸੇ ਦੀ ਵੀ ਐਡੀ ਜੁਰਤ ਨਹੀਂ ਜੋ ਮਲਕਾਂ ਦੇ ਘਰ ਵਿੱਚ ਝਾਤੀ ਪਾਵੇ। ਸਾਡੀ ਕੰਧ ਦੇ ਲਾਗੇ ਪੈਲੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਸਭ ਤੋਂ ਮੂਹਰਲੀ ਪੈਲੀ ਚੌਧਰੀਆਂ ਦੀ ਐ, ਜਿੱਥੇ ਮਕਈ ਦੇ ਟਿੰਡਿਆਂ ਤੋਂ ਬਹਾਰ ਆਈ ਹੋਈ ਐ। ਸੁਨਿਆਰਿਆਂ ਦਾ ਗ਼ੁਲਾਮ ਰਸੂਲ, ਮਲਕਾਂ ਦਾ ਸਲੀਮ ਕੁਫ਼ਤਾ ਵੇਲੇ ਚੌਧਰੀਆਂ ਦੇ ਟੀਂਡਿਆਂ ਵਿੱਚ ਅੱਪੜ ਗਏ ਸਨ। ਗ਼ੁਲਾਮ ਰਸੂਲ ਨਾਲ ਦੀ ਪੈਲੀ ਵਿੱਚ ਟੁਰ ਗਿਆ ਸੀ ਤੇ ਸਲੀਮ ਲਾਡੋ ਨੂੰ ਉਡੀਕ ਰਿਹਾ ਸੀ। ਨਮਾਜ਼ਾਂ ਹੋ ਗਈਆਂ ਸਨ, ਛਿੱਕੜ ਆਲੀ ਬੱਸ ਵੀ ਲੰਘ ਗਈ ਸੀ, ਪਰ ਲਾਡੋ ਦਾ ਹਾਲੀ ਤੀਕ ਕੋਈ ਪਤਾ ਨਹੀਂ ਸੀ। ਗ਼ੁਲਾਮ ਰਸੂਲ ਵੀ ਸ਼ਾਇਦ ਬਹੁਤ ਪਰ੍ਹਾਂ ਚਲਾ ਗਿਆ ਸੀ। ਸਲੀਮ ਨੇ ਉਹਨੂੰ ਆਖਿਆ ਸੀ, "ਜਦੋਂ ਲਾਡੋ ਆ ਗਈ ਤਾਂ ਅਸੀਂ ਥੋੜ੍ਹਾ ਚਿਰ ਗੱਲਾਂ-ਬਾਤਾਂ ਕਰਾਂਗੇ ਤੇ ਜਦੋਂ ਮੈਂ ਦੋ ਵਾਰੀ ਜ਼ੋਰ ਦੀ ਖੰਘਾਂ ਤਾਂ ਤੂੰ ਸਾਡੇ ਵੱਲ ਆ ਜਾਵੀਂ। ਤੇ ਅਸੀਂ ਜਿਸ ਹਾਲ ਵਿੱਚ ਹੋਈਏ, ਤੂੰ ਝੱਕਣਾ ਨਹੀਂ। ਇੰਜ ਲੱਗੇ ਜਿਵੇਂ ਤੂੰ ਸਾਨੂੰ ਚੋਰੀ ਕੁਝ ਕਰਦਿਆਂ ਨੂੰ ਫੜ ਲਿਆ ਹੋਵੇ।" ਤੇ ਫਿਰ ਰੱਬ-ਰੱਬ ਕਰਕੇ ਉਹਨੂੰ ਆਪਣੀ ਹਵੇਲੀ ਦੇ ਲਾਗੇ ਇੱਕ ਪਰਛਾਵਾਂ ਨਜ਼ਰੀਂ ਆਇਆ, ਜੋ ਲਾਡੋ ਹੀ ਸੀ। "ਐਨੀ ਢਿੱਲ ਕਿਉਂ ਲਾਈ ਹੋਈ ਐ ਲਾਡੋ, ਅੱਧੀ ਰਾਤ ਹੋ ਗਈ ਐ।" ਸਲੀਮ ਨੇ ਉਹਨੂੰ ਆਖਿਆ। "ਤੈਨੂੰ ਕੀ ਪਤਾ ਹੋਵੇ ਸਲੀਮ, ਜਦੋਂ ਕੋਈ ਤ੍ਰੀਮਤ ਘਰ ਤੋਂ ਬਾਹਰ ਪੈਰ ਕੱਢਦੀ ਐ ਤਾਂ ਤਨ ਦੇ ਲੀੜੇ ਵੀ ਮਰਦਾਂ ਵਾਂਗ ਸ਼ੈਨਤਾਂ ਕਰਨ ਲੱਗ ਪੈਂਦੇ। ਤੈਨੂੰ ਕਿਸੇ ਦੀਆਂ ਸ਼ੈਨਤਾਂ ਦਾ ਕੀ ਡਰ ਐ, ਤੇਰਾ ਕੋਈ ਇੱਕ ਆਸ਼ਿਕ ਹੋਵੇ ਤਾਂ?" "ਮੇਰੇ ਭਾਵੇਂ ਸੌ ਆਸ਼ਿਕ ਹੋਣ, ਮੈਂ ਕਿਸੇ ਦੀ ਆਸ਼ਿਕ ਨਹੀਂ ਹੋ ਸਕਦੀ।" "ਹੁਣ ਆਖ ਵੇ ਤੇਰੀ ਸ਼ੁਦੈਣ ਆਂ, ਪਰ ਮੈਨੂੰ ਯਕੀਨ ਨਹੀਂ ਆਵੇਗਾ। ਆਖ਼ਰ ਮਰਦ ਜ਼ਾਤ ਜੋ ਹੋਇਆ। ਭਾਵੇਂ ਸੁੱਚੀ ਤਰੇਲ ਦਾ ਤੁਪਕਾ-ਤੁਪਕਾ ਕਰ ਦੇ, ਮਰਦ ਦੀ ਅੱਖ ਨੂੰ ਧੋਈਏ ਤਾਂ ਵੀ ਉਹ ਮੈਲੀ ਈ ਰਹਿੰਦੀ ਐ।" ਲਾਡੋ ਨੇ ਆਖਿਆ। "ਚੱਲ ਛੱਡ, ਪਹਿਲਾਂ ਇਹ ਦੱਸ, ਇੰਨਾ ਚਿਰ ਕਿਉਂ ਲਾਇਆ?" "ਕੀ ਦੱਸਾਂ ਮੈਂ ਕੀ-ਕੀ ਵੇਖਿਆ।" "ਕੀ ਵੇਖਿਆ?" ਸਲੀਮ ਨੇ ਪੁੱਛਿਆ। ਜਦੋਂ ਅਖ਼ੀਰਲੀ ਬੱਸ ਲੰਘ ਗਈ ਤਾਂ ਬੇਬੇ ਨੂੰ ਅਰਾਮ ਨਹੀਂ ਸੀ ਆ ਰਿਹਾ, ਖੰਘੀ ਜਾ ਰਹੀ ਸੀ। ਮੈਂ ਚਾਰ ਚਮਚਾਂ ਖੰਘ ਦੇ ਸ਼ਰਬਤ ਦੀਆਂ ਦਿੱਤੀਆਂ, ਫੇਰ ਜਾ ਕੇ ਉਹਦੀ ਖੰਘ ਕੁਝ ਘਟ ਗਈ, ਪਰ ਨੀਂਦਰ ਨਹੀਂ ਸੀ ਪੈਂਦੀ। ਮੈਂ ਦੋ-ਚਾਰ ਚਮਚੇ ਹੋਰ ਦਿੱਤੇ ਤਾਂ ਜਾ ਕੇ ਉਹਨੂੰ ਘੂਕੀ ਆਈ। ਉਹ ਤਾਂ ਚੰਗਾ ਹੋਇਆ ਕੱਲ੍ਹ ਨਾਲ ਦੀ ਰਹੀਮੋ ਨੇ ਖੰਘ ਦੀ ਸ਼ਰਬਤ ਦੀ ਬੋਤਲ ਦਿੱਤੀ ਸੀ, ਪੰਜ-ਛੇ ਮਹੀਨਿਆਂ ਤੋਂ ਐਵੇਂ ਬੇਕਾਰ ਪਈ ਹੋਈ ਸੀ।
ਬੇਬੇ ਨੂੰ ਸੁਆ ਕੇ ਜਦੋਂ ਮੈਂ ਮੋਚੀਆਂ ਦੀ ਬੈਠਕ ਦੇ ਲਾਗਿਓਂ ਲੰਘੀ ਤਾਂ ਅੰਦਰੋਂ ਆਉਂਦੀ ਖੜ-ਖੜ ਦੀ ਆਵਾਜ਼ ਨੇ ਮੇਰੇ ਪੈਰ ਫੜ ਲਏ। ਮੈਂ ਥੰਮ੍ਹੀ ਨਾਲ ਢੋਅ ਲਾ ਕੇ ਬੂਹੇ ਦੇ ਲਾਗੇ ਖਲੋ ਗਈ। ਅੰਦਰੋਂ ਆਵਾਜ਼ ਆ ਰਹੀ ਸੀ, "ਲੱਗਦੈ ਤੇਰਾ ਖਸਮ ਅਸ਼ਰਫ਼ ਪਰਸੋਂ ਆਵੇਗਾ, ਕੱਲ੍ਹ ਫੇਰ ਮਿਲਾਂਗੇ।" ਅੰਦਰ ਕੋਈ ਬੰਦਾ ਆਖ ਰਿਹਾ ਸੀ ਤੇ ਅਸ਼ਰਫ਼ ਦੀ ਰੰਨ ਕਹਿ ਰਹੀ ਸੀ, "ਨਹੀਂ, ਉਹ ਕੱਲ੍ਹ ਆ ਜਾਵੇਗਾ। ਪਰਸੋਂ ਉਹਨੇ ਮੰਡੀ ਤੋਂ ਜਾ ਕੇ ਚਮੜਾ ਲਿਆਉਣਾ ਏ।" ਮਰਦ ਨੇ ਕਿਹਾ, "ਚੰਗਾ ਫਿਰ ਮੈਂ ਜਾਨਾਂ ਵਾਂ, ਚੋਖਾ ਚਿਰ ਹੋ ਚੱਲਿਆ ਏ, ਛਿੜਕਲੀ ਬੱਸ ਵੀ ਲੰਘ ਗਈ ਏ। ਹਾਲੀਂ ਮੈਂ ਮਸੀਤ ਵਿੱਚ ਜਾ ਕੇ ਨਹਾਉਣਾ ਵੀ ਏ। ਸਾਡੀ ਮਸੀਤ ਦਾ ਮਾਸ਼ਕੀ ਅੱਜਕੱਲ੍ਹ ਪਾਣੀ ਚੰਗੀ ਤਰ੍ਹਾਂ ਤੱਤਾ ਕਰਦਾ ਏ। ਪਾਲਾ ਜੋ ਚੋਖਾ ਏ।" ਤੇ ਅਸ਼ਰਫ਼ ਦੀ ਰੰਨ ਕਹਿ ਰਹੀ ਸੀ, "ਤੁਸੀਂ ਮਰਦ ਚੰਗੇ ਓ, ਜਦੋਂ ਜੀਅ ਕਰੇ ਨਹਾ ਲੈਂਦੇ ਓ। ਅਸੀਂ ਰੰਨਾਂ ਤਾਂ ਬੱਸ ਐਵੇਂ ਹੀ ਦੁਨੀਆਂ 'ਤੇ ਆਈਆਂ ਹਾਂ।" ਤੇ ਆਵਾਜ਼ ਆਈ, "ਓ ਤੋਬਾ-ਤੋਬਾ ਕਰ, ਰੱਬ ਨੇ ਔਰਤ ਦਾ ਰੁਤਬਾ ਵੱਡਾ ਰੱਖਿਆ ਏ।" ਔਰਤ ਕਹਿ ਰਹੀ ਸੀ, "ਹਾਂ, ਆਪਣਾ ਰੁਤਬਾ ਤੇ ਮੈਂ ਹੁਣੇ-ਹੁਣੇ ਅੱਖੀਂ ਡਿੱਠਾ ਏ। ਜਦੋਂ ਉਹ ਆਦਮੀ ਬਾਹਰ ਆਇਆ ਤਾਂ ਮੈਨੂੰ ਆਪਣੀਆਂ ਅੱਖਾਂ 'ਤੇ ਯਕੀਨ ਨਹੀਂ ਸੀ ਆ ਰਿਹਾ।" "ਉਹ ਕਿਉਂ?" ਸਲੀਮ ਨੇ ਪੁੱਛਿਆ। "ਉਹ ਇਸ ਲਈ, ਉਹ ਸਾਡੀ ਮਸੀਤ ਦੇ ਮੌਲਵੀ ਸਾਹਬ ਹੈਗੇ ਸਨ।" ਫਿਰ ਲਾਡੋ ਦੱਸਣ ਲੱਗੀ, "ਜਦੋਂ ਮੈਂ ਮੋਚੀਆਂ ਦੀ ਹਵੇਲੀ ਵਿੱਚੋਂ ਲੰਘ ਕੇ ਵਿਹੜੇ ਵਿੱਚ ਵਧ ਰਹੀ ਸਾਂ ਤਾਂ ਮੁਗ਼ਲਾਂ ਦੀ ਕੰਧ ਤੋਂ ਇੱਕ ਜਣੀ ਛਾਲ ਮਾਰ ਕੇ ਮੇਰੇ ਲਾਗੇ ਆਣ ਡਿੱਗੀ। ਮੈਂ ਦੇਖਿਆ ਤਾਂ ਉਹ ਮੌਲਵੀ ਹੋਰਾਂ ਦੀ ਧੀ ਸੀ। ਉਸ ਮੈਨੂੰ ਵੇਖਿਆ ਤੇ ਮੈਂ ਉਹਨੂੰ ਵੇਖਿਆ, ਪਰ ਦੋਹਾਂ ਦੇ ਮੂੰਹੋਂ ਕੋਈ ਗੱਲ ਨਾ ਨਿਕਲ ਸਕੀ। ਉਹ ਆਪਣੇ ਦਰਵਾਜ਼ੇ ਵਿੱਚ ਵੜ ਗਈ ਤੇ ਮੈਂ ਹਕੀਮਾਂ ਦੀ ਹਵੇਲੀ ਵੱਲ ਲੰਘ ਗਈ। ਜਦੋਂ ਮੈਂ ਸ਼ੇਰੇ ਦੇ ਬੂਹੇ ਕੋਲੋਂ ਲੰਘਣ ਲੱਗੀ ਤਾਂ ਇੱਕ ਬੰਦੇ ਨੇ ਅੱਗੇ ਵਧ ਕੇ ਮੇਰੀ ਬਾਂਹ ਫੜ ਲਈ। ਮੈਂ ਡਰਦੀ ਮਾਰੀ ਚੀਕ ਮਾਰਨ ਡਈ ਸਾਂ, ਪਰ ਮੈਨੂੰ ਚੇਤੇ ਆ ਗਿਆ ਕਿ ਅੱਧੀ ਰਾਤ ਨੂੰ ਕਿਧਰੇ ਸਾਰਾ ਮੁਹੱਲਾ ਈ ਨਾ ਇਕੱਠਾ ਹੋ ਜਾਏ। ਉਸ ਨੇ ਮੈਨੂੰ ਫੜਿਆ ਤੇ ਅੰਦਰ ਜਾ ਕੇ ਮੰਜੀ 'ਤੇ ਬਿਠਾ ਦਿੱਤਾ ਤੇ ਕਹਿਣ ਲੱਗਾ, "ਸ਼ਿੰਮੇ, ਐਨਾ ਚਿਰ ਕਿਉਂ ਲਾਇਆ ਈ? ਮੈਂ ਤੈਨੂੰ ਉਡੀਕ-ਉਡੀਕ ਕੇ ਥੱਕ ਚੱਲਿਆ ਸਾਂ।" ਮੈਂ ਸਮਝ ਗਈ, ਇੱਥੇ ਕਿਸੇ ਹੋਰ ਰੰਨ ਨੇ ਆਉਣਾ ਸੀ ਜੋ ਹਾਲੇ ਤੀਕ ਨਹੀਂ ਆਈ ਸੀ। ਪਰ ਮੈਂ ਮੂੰਹੋਂ ਕੁਝ ਨਾ ਬੋਲੀ। ਐਨੀ ਦੇਰ ਨੂੰ ਬੂਹੇ ਦੇ ਸਾਹਮਣੇ ਕਿਸੇ ਦਾ ਪਰਛਾਵਾਂ ਨਜ਼ਰੀਂ ਆਇਆ ਤੇ ਮੈਂ ਖਿਸਕ ਕੇ ਕੰਧ ਦੇ ਲਾਗੇ ਹੋ ਗਈ ਤੇ ਆਉਣ ਵਾਲੀ ਕਿਸੇ ਝਾਕੇ ਤੋਂ ਬਿਨਾਂ ਹੀ ਮੰਜੀ ਉੱਤੇ ਬਹਿ ਗਈ। ਇੰਜ ਲੱਗਦਾ ਸੀ ਜਿਵੇਂ ਉਹ ਰੋਜ਼ ਆਉਂਦੀ ਹੋਵੇ। ਸ਼ੇਰਾ ਡੋਰ-ਭੋਰ ਹੋ ਕੇ ਆਖਣ ਲੱਗਾ, "ਕੌਣ ਏਂ ਤੂੰ?" "ਮੈਂ ਸ਼ਿੰਮੋ ਆਂ, ਤੇਰੀ ਕੋਈ ਤੇਰੀ ਮਾਂ ਤੇ ਨਹੀਂ?" ਤੇ ਲਾਡੋ ਨੇ ਪੁੱਛਿਆ, "ਤੂੰ ਸੋਚੀਂ ਕਿਉਂ ਪੈ ਗਿਆ ਏਂ? ਸ਼ਿੰਮੋ ਨੂੰ ਨਹੀਂ ਜਾਣਦਾ? ਸੁਨਿਆਰਿਆਂ ਦੀ ਸ਼ਿੰਮੋ, ਉਹ ਜਿਹਦਾ ਭਰਾ ਗ਼ੁਲਾਮ ਰਸੂਲ ਐ, ਤੇਰਾ ਗੂੜ੍ਹਾ ਯਾਰ।"
ਉਹਨਾਂ ਦੋਵਾਂ ਨੂੰ ਗੱਲਾਂ ਕਰਦਿਆਂ ਛੱਡ ਕੇ ਮੈਂ ਹੌਲੀ ਜਿਹੀ ਕੰਧ ਨਾਲ ਹੋ ਕੇ ਬਾਹਰ ਆ ਗਈ ਤੇ ਫਿਰ ਮਰਾਸੀਆਂ ਦੇ ਪਸਾਰ ਦੇ ਵਿੱਚੋਂ ਦੀ ਲੰਘ ਕੇ ਮੈਂ ਸੁਨਿਆਰਿਆਂ ਦੀ ਹਵੇਲੀ ਵਿੱਚ ਆ ਗਈ, ਜਿੱਥੋਂ ਲੰਘਦਿਆਂ ਮੈਨੂੰ ਸਿਰਫ਼ ਘੜਾੜਿਆਂ ਦੀ ਆਵਾਜ਼ ਆ ਰਹੀ ਸੀ। ਇੰਜ ਲੱਗਦਾ ਸੀ ਜਿਵੇਂ ਸਾਰਾ ਟੱਬਰ ਚਿਰਾਂ ਤੋਂ ਸੁੱਤਾ ਪਿਆ ਹੋਵੇ ਤੇ ਕਿਆਮਤ ਤੋਂ ਪਹਿਲਾਂ ਨਹੀਂ ਉੱਠੇਗਾ। ਅੱਗੇ ਤੁਹਾਡੀ ਹਵੇਲੀ ਆ ਗਈ। ਜਦੋਂ ਮੈਂ ਵਿਹੜੇ ਵਿੱਚ ਲੱਗੇ ਕਿੱਕਰੀ ਦੇ ਰੁੱਖ ਕੋਲੋਂ ਦੀ ਹੋ ਕੇ ਲੰਘਣ ਡਈ ਸਾਂ ਤਾਂ ਇੱਕ ਕੁੜੀ ਤੇ ਮੁੰਡਾ ਖੁਰਲੀ ਦੇ ਲਾਗੇ ਖਲੋਤੇ ਗੱਡੇ ਉੱਤੇ ਧਰੇ ਮਕਈ ਦੇ ਟੀਂਡਿਆਂ ਵਿੱਚ ਅਚਨਚੇਤ ਉੱਠ ਖਲੋਤੇ। ਕੁੜੀ ਹਵੇਲੀ ਵੱਲ ਤੁਰ ਗਈ। ਕਹਿੰਦਿਆਂ-ਕਹਿੰਦਿਆਂ ਲਾਡੋ ਅਚਨਚੇਤ ਚੁੱਪ ਹੋ ਗਈ, ਜਿਵੇਂ ਸਲੀਮ ਨੂੰ ਕੁਝ ਹੋਰ ਨਾ ਦੱਸਣਾ ਚਾਹੁੰਦੀ ਹੋਵੇ। "ਫਿਰ ਕੀ ਹੋਇਆ? ਤੂੰ ਚੁੱਪ ਕਿਉਂ ਹੋ ਗਈ ਏਂ, ਲਾਡੋ?" ਸਲੀਮ ਨੇ ਉਹਦੇ ਮੋਢੇ ਨੂੰ ਹਲੂਣਾ ਦੇ ਕੇ ਪੁੱਛਿਆ। "ਮੈਨੂੰ ਡਰ ਲੱਗਦਾ ਏ, ਜੋ ਮੈਂ ਵੇਖਿਆ ਸੀ, ਰੱਬ ਕਰੇ ਉਹ ਝੂਠ ਹੋਵੇ। ਪਰ ਜੇ ਤੈਨੂੰ ਦੱਸਿਆ ਤਾਂ ਤੈਨੂੰ ਗੁੱਸਾ ਆ ਜਾਵੇਗਾ।" "ਹੁਣ ਤੂੰ ਮੇਰੇ ਕੋਲੋਂ ਤੇ ਮੈਂ ਤੇਰੇ ਕੋਲੋਂ ਕੀ ਲੁਕਾਵਾਂ? ਇੱਕ ਦੂਜੇ ਕੋਲੋਂ ਲੁਕਾਉਣ ਵਾਲੀਆਂ ਚੀਜ਼ਾਂ ਤਾਂ ਅਸੀਂ ਇੱਕ ਦੂਜੇ ਨੂੰ ਉਂਜ ਹੀ ਦੱਸ ਛੱਡੀਆਂ ਸਨ, ਜਿਵੇਂ ਹਕੀਮ ਨੂੰ ਚੱਡਿਆਂ ਦੀ ਪੱਟ ਦੱਸੀਦਾ ਏ। ਸੁਣ ਫਿਰ," ਲਾਡੋ ਨੇ ਆਖਿਆ। "ਕੁੜੀ ਹਵੇਲੀ ਵੱਲ ਵਗ ਗਈ ਤੇ ਮੁੰਡਾ ਬਾਹਰ ਨੂੰ ਤੁਰ ਪਿਆ। ਉਹ ਮੇਰੇ ਕੋਲੋਂ ਦੀ ਹੋ ਕੇ ਲੰਘਿਆ ਸੀ, ਰੱਬ ਮੈਨੂੰ ਮਾਫ਼ ਕਰੇ, ਪਰ ਉਹਦੀ ਕਾਠੀ ਤੇ ਨੁਹਾਰ ਮੈਨੂੰ ਇੰਜ ਜਾਪੀ ਜਿਵੇਂ ਉਹ ਤੇਰਾ ਯਾਰ ਗ਼ੁਲਾਮ ਰਸੂਲ ਹੋਵੇ।" ਸਲੀਮ ਨੂੰ ਜਿਵੇਂ ਸੱਪ ਨੇ ਡੰਗ ਲਿਆ ਹੋਵੇ। ਉਹ ਛੇਤੀ ਨਾਲ ਲਾਡੋ ਕੋਲੋਂ ਬਾਂਹ ਛੁਡਾ ਕੇ ਲਾਗੇ ਦੀ ਪੈਲੀ ਵੱਲ ਨੱਸਿਆ, ਨੱਸਦਿਆਂ ਹੋਇਆਂ ਵਾਜਾਂ ਮਾਰ ਰਿਹਾ ਸੀ, "ਗ਼ੁਲਾਮ ਰਸੂਲ ਗਾਮਿਆ, ਓਏ ਗ਼ੁਲਾਮ ਰਸੂਲ!" ਪਰ ਦੂਜੇ ਬੰਨੇ ਚੁੱਪ-ਚਾਂ ਸੀ। Thank you. Please like, share and subscribe.